ਹਾਂਜੀ, ਸਾਨੂੰ ਇੱਕ ਅਮ, ਜਿਹੜਾ ਹੋਟਲ ਆ ਰਾਇਲ ਇਨ ਅ, ਭੱਟੀ ਰੋਡ ਤੇ ਸਥਿਤ ਆ, ਉਹਦੇ ਸੰਬੰਧੀ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਅ, ਇਸ ਹੋਟਲ ਵਿੱਚ ਜਿਹੜਾ ਹੈਗਾ, ਹੋਟਲ ਦੀ ਆੜ ਵਿੱਚ ਜਿਹੜਾ ਹੈਗਾ ਭੋਲੀ ਭਾਲੀਆਂ ਜਿਹੜੀਆਂ ਲੜਕੀਆਂ ਹੈਗੀਆਂ, ਉਹਨਾਂ ਨੂੰ ਲਾਲਚ ਦੇ ਕੇ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਜਿਸ ਤੇ ਹਾਂਜੀ, ਸਾਨੂੰ ਇੱਕ ਅਮ, ਜਿਹੜਾ ਹੋਟਲ ਆ ਰਾਇਲ ਇਨ ਅ, ਭੱਟੀ ਰੋਡ ਤੇ ਸਥਿਤ ਆ, ਉਹਦੇ ਸੰਬੰਧੀ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਅ, ਇਸ ਹੋਟਲ ਵਿੱਚ ਜਿਹੜਾ ਹੈਗਾ, ਹੋਟਲ ਦੀ ਆੜ ਵਿੱਚ ਜਿਹੜਾ ਹੈਗਾ ਭੋਲੀ ਭਾਲੀਆਂ ਜਿਹੜੀਆਂ ਲੜਕੀਆਂ ਹੈਗੀਆਂ, ਉਹਨਾਂ ਨੂੰ ਲਾਲਚ ਦੇ ਕੇ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਜਿਸ ਤੇ ਜਿਹੜਾ ਸਾਡੇ ਵੱਲੋਂ ਜਿਹੜਾ ਉੱਥੇ ਰੇਡ ਕੀਤਾ ਗਿਆ ਤੇ ਚੈਕਿੰਗ ਕੀਤੀ ਗਈ। ਉਹਦੇ ਦੌਰਾਨੇ ਚੈਕਿੰਗ ਜਿਹੜੀ ਹੈਗੀ ਆ, ਸ਼ਿਕਾਇਤਾਂ ਦੇ ਅ, ਸੰਬੰਧੀ ਜਿਹੜੀਆਂ ਆ ਰਹੀਆਂ ਸੀ, ਉਹ ਦਰੁਸਤਗੀ ਪਾਈ ਗਈ ਤੇ ਉਸ ਸੰਬੰਧੀ ਜਿਹੜਾ ਹੈਗਾ ਸ਼ਿਕਾਇਤਾਂ ਦੇ ਆਧਾਰ ਤੇ ਤੇ ਅਤੇ ਅਮ, ਜਿਹੜਾ ਲੜਕੀ ਹੈ ਵਿਕਟਮ ਦੇ ਆਧਾਰ ਤੇ ਅ, ਮੁਕੱਦਮਾ ਦਰਜ ਥਾਣਾ ਸਿਵਲ ਲਾਈਨ ਦਾ ਰਜਿਸਟਰ ਕਰਕੇ ਤੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ, ਜਿਸ ਵਿੱਚ ਅ, ਦੋ ਵਿਅਕਤੀ ਅ, ਸੰਦੀਪ ਸਿੰਘ ਜਿਹੜਾ ਖਿਆਲੀ ਵਾਲੇ ਦਾ ਰਹਿਣ ਵਾਲਾ ਤੇ ਯਾਦਵਿੰਦਰ ਵਾਸੀ ਚੰਦਭਾਨ। ਜੋ ਸੰਦੀਪ ਹੈ ਅ, ਇਹ ਜਿਹੜਾ ਹੋਟਲ ਦਾ ਮਾਲਕ ਹੈ ਤੇ ਅ, ਯਾਦਵਿੰਦਰ ਉਹ ਮੈਨੇਜਰ ਹੈ ਤੇ ਇਹਨਾਂ ਦੋਵਾਂ ਵੱਲੋਂ ਜਿਹੜਾ ਹੈਗਾ ਇਸ ਜਿਹੜਾ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤੇ ਦੋਵਾਂ ਨੂੰ ਇਸ 'ਚ ਜਿਹੜਾ ਅਰੈਸਟ ਕਰ ਲਿਆ ਗਿਆ।